ਕਿਸੇ ਨੇ ਸਾਧ ਸੰਗਤ ਜੀ ਕੰਤਾਂ ਦੇ ਹੋਠਾਂ ਵਿੱਚ ਅੰਮ੍ਰਿਤ ਮੰਨਿਆ, ਕਈਆਂ ਨੇ ਸਮੁੰਦਰ 'ਚ ਮੰਨਿਆ, ਸਮੁੰਦਰ 'ਚ ਹੋਵੇ ਤਾਂ ਖਾਰਾ ਸਮੁੰਦਰ ਕਿਉਂ ਰਹਿ ਜਾਂਦਾ। ਕਈਆਂ ਨੇ ਚੰਦਰਮਾ ਦੀਆਂ ਕਿਰਨਾਂ 'ਚ ਮੰਨਿਆ, ਕਈਆਂ ਨੇ ਸਵਰਗ ਵਿੱਚ ਮੰਨਿਆ ਹੈ, ਕਈਆਂ ਨੇ ਸਾਧ ਸੰਗਤ ਜੀ ਇਸ ਅੰਮ੍ਰਿਤ ਰਸ ਦੇ ਤਾਂ ਹੀ ਪਤਾਲ 'ਚ ਮੰਨਿਆ ਹੈ। ਅੰਮ੍ਰਿਤ ਦਾ ਸਾਧ ਸੰਗਤ ਦੇ ਵਿੱਚੋਂ ਪਰਮੇਸ਼ਰ ਦਾ ਨਾਮ ਹੈ ਪ੍ਰਾਪਤ ਹੁੰਦਾ ਹੈ।
ਰਾਗ ਬਿਹਾਗੜਾ ਮਹੱਲਾ ਚੌਥਾ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ।
ਲੋਕ ਅੰਮ੍ਰਿਤ ਦੀ ਭਾਲ ਕਰਦੇ ਹਨ। ਕਿਸੇ ਨੇ ਸਾਧ ਸੰਗਤ ਜੀ ਕੰਤਾਂ ਦੇ ਹੋਠਾਂ ਵਿੱਚ ਅੰਮ੍ਰਿਤ ਮੰਨਿਆ। ਵਿਸ਼ਈ ਪੁਰਖ ਜਿਹੜੇ ਹੈ ਉਹ ਵਿਸ਼ੇ ਰਸ 'ਚ ਹੀ ਪਰਚੇ ਰਹਿੰਦੇ ਹਨ, ਅੰਤ ਨੂੰ ਉਹ ਰੰਡੀਆਂ ਹੋ ਜਾਂਦੀਆਂ, ਵਿਧਵਾ ਹੋ ਜਾਂਦੀਆਂ। ਜੇ ਕੰਤਾਂ ਦੇ ਹੋਠਾਂ ਵਿੱਚ ਅੰਮ੍ਰਿਤ ਰਸ ਹੋਵੇ ਤਾਂ ਵਿਧਵਾ ਕਿਉਂ ਹੋਣ ਤੇ ਰੰਡੇ ਕਿਉਂ ਹੋਣ? ਇਸ ਕਰਕੇ ਕਹਿੰਦੇ ਉਹ ਅੰਮ੍ਰਿਤ ਰਸ ਨਹੀਂ ਹੈ। ਕਈਆਂ ਨੇ ਸਾਧ ਸੰਗਤ ਜੀ ਇਸ ਅੰਮ੍ਰਿਤ ਰਸ ਦੇ ਤਾਂ ਹੀ ਪਤਾਲ 'ਚ ਮੰਨਿਆ ਹੈ। ਜੇ ਪਤਾਲ 'ਚ ਹੋਵੇ ਤਾਂ ਸੱਪ ਜ਼ਹਿਰੀਲੇ ਕਿਉਂ ਹੋਣ? ਕਈਆਂ ਨੇ ਸਮੁੰਦਰ 'ਚ ਮੰਨਿਆ, ਸਮੁੰਦਰ 'ਚ ਹੋਵੇ ਤਾਂ ਖਾਰਾ ਸਮੁੰਦਰ ਕਿਉਂ ਰਹਿ ਜਾਂਦਾ? ਕਈਆਂ ਨੇ ਚੰਦਰਮਾ ਦੀਆਂ ਕਿਰਨਾਂ 'ਚ ਮੰਨਿਆ, ਜੇ ਚੰਦਰਮਾ ਦੀਆਂ ਕਿਰਨਾਂ 'ਚ ਹੁੰਦਾ ਵਿਜੋਗੀ ਲੋਕ ਕਿਉਂ ਤਪਦੇ, ਕਿਉਂ ਸੇਕ ਉਹਨਾਂ ਨੂੰ ਆਉਂਦਾ? ਇਹ ਤੇ ਠੰਡੀ ਤਰੇਲ ਹੈ ਚੰਦਰਮਾ ਦੀਆਂ ਕਿਰਨਾਂ 'ਚ ਤਾਂ। ਕਈਆਂ ਨੇ ਸਵਰਗ ਵਿੱਚ ਮੰਨਿਆ ਹੈ, ਜੇ ਸਵਰਗ ਵਿੱਚ ਅੰਮ੍ਰਿਤ ਹੁੰਦਾ ਸਾਧ ਸੰਗਤ ਜੀ ਤਾਂ ਇੰਦਰ ਨੂੰ ਗੌਤਮ ਦੇ ਘਰ ਜਾ ਕੇ ਕੋਹੜੀ ਹੋਣ ਦੀ ਕੀ ਲੋੜ ਸੀ? ਉਹ ਅੰਮ੍ਰਿਤ ਦੇ ਨਾਲ ਅਮਰ ਹੋ ਜਾਂਦਾ, ਉਹਨੂੰ ਕੋਹੜ ਨਾ ਚੜ੍ਹਦਾ। ਇਸੇ ਗੌਤਮ ਤਪਾ ਹਿੱਲਿਆ ਇਸਤਰੀ ਦੇਖ ਇੰਦਰ ਲੋਭਾਇਆ, ਸਹਿ ਸਰੀਰ ਚਿਹਨ ਭਾਗੂਏ ਤਾਮਨ ਪਛੋਤਾਇਆ। ਕਈਆਂ ਨੇ ਅੰਮ੍ਰਿਤ ਨੂੰ ਸਾਧ ਸੰਗਤ ਜੀ ਪਤਾਲ ਵਿੱਚ ਮੰਨਿਆ, ਜੇ ਪਤਾਲ ਹੁੰਦਾ ਸੱਪ ਜ਼ਹਿਰੀਲੇ ਕਿਉਂ ਰਹਿ ਜਾਂਦੇ? ਇਸ ਕਰਕੇ ਜੋ ਗਲਤੀ ਨਾਲ ਅੰਮ੍ਰਿਤ ਮੰਨੇ ਉਹ ਅੰਮ੍ਰਿਤ ਨਹੀਂ ਹਨ। ਅੰਮ੍ਰਿਤ ਦਾ ਸਾਧ ਸੰਗਤ ਦੇ ਵਿੱਚੋਂ ਪਰਮੇਸ਼ਰ ਦਾ ਨਾਮ ਹੈ ਪ੍ਰਾਪਤ ਹੁੰਦਾ। ਸ੍ਰੀ ਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ।
ਜੋ ਖੰਡੇ ਦੇ ਨਾਲ ਗੁਰੂ ਕਲਗੀਧਰ ਜੀ ਨੇ ਪੰਜਾਂ ਪਿਆਰਿਆਂ ਨੂੰ ਸੀਸ ਲੈ ਕਰਕੇ ਦਿੱਤਾ ਹੈ, ਇਹ ਅੰਮ੍ਰਿਤ ਰੂਪ ਵਾਹ ਵਾਹ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਇ। ਇਹ ਭਾਈ ਗੁਰੂ ਸਾਹਿਬ ਦੇ ਪੰਜਾਂ ਪਿਆਰਿਆਂ ਦੇ ਰਾਹੀਂ ਖੰਡੇ ਦਾ ਅੰਮ੍ਰਿਤ ਮਿਲਣ ਕਰਕੇ ਇਹ ਅੰਮ੍ਰਿਤ ਨਾਮ ਦੀ ਪ੍ਰਾਪਤੀ ਕਰਨੀ ਹੈ ਗੁਰਮਤਿ ਦੁਆਰਾ। ਜੋ ਹਰ ਹਰ ਪਰਮੇਸ਼ਰ ਦਾ ਨਾਮ ਹੀ ਅੰਮ੍ਰਿਤ ਹੈ। ਹੇ ਮੇਰੀ ਜਿੰਦ ਜਾਨ,
ਅੰਮ੍ਰਿਤ ਗੁਰਮਤਿ ਪਾਏ RAM।
ਇਹ ਗੁਰਮਤਿ ਦੁਆਰਾ ਅੰਮ੍ਰਿਤ ਨੂੰ ਰਾਮ ਦੇ ਤਾਈਂ ਪਾਉਣਾ ਜਿਹੜਾ ਇਹੋ ਹੀ ਪਾਉਣਾ ਹੈ।
ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ।
ਜਿਹੜੀ ਦੇਹ ਦੀ ਹੰਗਤਾ ਹੈ ਤੇ ਮਾਇਆ ਇਹ ਜ਼ਹਿਰ ਹੈ। ਹੇ ਮੇਰੀ ਜਿੰਦ,
ਹਰ ਅੰਮ੍ਰਿਤ ਬਿਖ ਲਹਿ ਜਾਏ RAM।
ਹਰੀ ਦਾ ਨਾਮ ਅੰਮ੍ਰਿਤ ਹੈ, ਇਸ ਨੂੰ ਪੀਣੇ ਕਰਕੇ, ਰਾਮ ਦੇ ਨਾਮ ਨੂੰ ਪੀਣੇ ਕਰਕੇ ਜਿਹੜੀ ਵਿਸ਼ਿਆਂ ਦੀ ਬਿਉ ਲਹਿ ਜਾਂਦੀ ਹੈ।
ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ।
ਜਿਵੇਂ ਸਾਧ ਸੰਗਤ ਜੀ ਕੁੜਸੋਕੜ ਜਿਹੜੇ ਬਿਰਛ ਹੁੰਦੇ ਹੈ, ਜੇ ਅੰਮ੍ਰਿਤ ਦੀ ਵਰਖਾ ਹੋਵੇ ਉਹ ਸੁੱਕੇ ਬਿਰਛ ਹਰੇ ਹਰੇ ਹੋ ਜਾਂਦੇ ਹੈ। ਐਵੇਂ ਜਿਹੜਾ ਮਨ ਸੁੱਕਾ ਹੋਇਆ ਬੇਮੁਖ ਹੋ ਕੇ, ਇਹ ਉਹਨਾਂ ਦਾ ਮਨ ਹਰਾ ਹੋ ਜਾਂਦਾ ਜਿਨ੍ਹਾਂ ਨੂੰ ਨਾਮ ਅੰਮ੍ਰਿਤ ਦੀ ਵਰਖਾ ਪ੍ਰਾਪਤ ਹੁੰਦੀ ਹੈ।
ਹਰ ਹਰ ਨਾਮ ਧਿਆਏ RAM।
ਜੋ ਰਾਮ ਪਰਮੇਸ਼ਰ ਦੇ ਹਰ ਹਰ ਨਾਮ ਨੂੰ ਧਿਆਉਂਦੇ ਹਨ।
ਹਰ ਭਾਗ ਵੱਡੇ ਲਿਖ ਪਾਇਆ ਮੇਰੀ ਜਿੰਦੜੀਏ।
ਹੇ ਮੇਰੀ ਜਿੰਦ ਜਾਨ, ਜਿਨ੍ਹਾਂ ਦੇ ਹਰੀ ਨੇ ਧੁਰੋਂ ਮੱਥੇ ਤੇ ਲਿਖ ਕੇ ਭਾਗ ਪਾਇਆ ਕਰਮਾਂ 'ਚ,
ਜਨ ਨਾਨਕ ਨਾਮ ਸਮਾਏ RAM।
ਉਹ ਇਹ ਛਾਦੇ ਨੂੰ ਪਾ ਕੇ ਨਾਮ ਵਿੱਚ ਰਾਮ ਦੇ ਸਮਾਉਂਦੇ ਹੈ।